ਪੰਜਾਬ ਦੇ ਹੌਟ ਸੇਟਾਂ ਦੇ ਵਿੱਚੋਂ ਇੱਕ ਹੌਟ ਸੀਟ ਬਠਿੰਡਾ ਦੇ ਵਿੱਚ ਸਿਆਸੀ ਕਮਾਦਾਂ ਲਗਾਤਾਰ ਜਾਰੀ ਹੈ ਜਿੱਥੇ ਵਿਵਾਹਰ ਸਿਮਰਤ ਕੌਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੋ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਮੈਂਬਰ ਅਤੇ ਪੰਜਾਬ ਦੇ ਮੰਤਰੀ ਸਿਕੰਦਰ ਸਿੰਘ ਮਲੂਕਾ ਜੀ ਨੂੰ ਵੀ ਭਾਜਪਾ ਦੇ ਵੱਲੋਂ ਉਮੀਦਵਾਰ ਬਣਾ ਦਿੱਤੀ ਗਈ ਹੈ ਸੋ ਉੱਥੇ ਹੀ ਹੁਣ ਬਠਿੰਡਾ ਦੇ ਵਿੱਚ ਭਾਜਪਾ ਨੂੰ ਵੱਡਾ ਝਟਕਾ ਲੱਗਾ ਹੈ ਭਾਜਪਾ ਦੇ ਤਰਵੰਡੀ ਸਾਬੋ ਤੋਂ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਆਪਣੀ ਸਾਥੀਆਂ ਦੇ ਨਾਲ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ ਤੁਹਾਨੂੰ ਦੱਸ ਦਈਏ ਕਿ ਅੱਜ ਤਲਵੰਡੀ ਸਾਬੋ ਹਲਕੇ ਦੇ ਪ੍ਰਧਾਨ ਰਵੀਪ੍ਰੀਤ ਸਿੰਘ ਸਿੱਧੂ ਆਪਾ ਭਾਜਪਾ ਦਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ ਸੁਖਬੀਰ ਸਿੰਘ ਬਾਦਲ ਤੇ ਵਿਕਰਮ ਮਜੀਠੀਆ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ ਸੋ ਇਸੇ ਨਾਲ ਹੀ ਉਹਨਾਂ ਦੇ ਵੱਲੋਂ ਭਾਜਪਾ ਦੇ ਉੱਤੇ ਕਈ ਤਿੱਖੇ ਸਵਾਲ ਵੀ ਸਾਧੇ ਗਏ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਰਵੀਪ੍ਰੀਤ ਸਿੰਘ ਸਿੱਧੂ ਦਾ ਕੀ ਕੁਝ ਕਹਿਣਾ ਹੈ ਉਹ ਸੁਣਦੇ ਹਾਂ ਬਹੁਤਾ ਪੁਰਾਣਾ ਪਰਿਵਾਰ ਹੈ ਜੀ ਅੱਛਾ ਸਾਡਾ ਪੁਰਾਣਾ ਪਰਿਵਾਰ ਹੈ ਜੀ ਮਜੀਠੀਆ ਸਾਹਿਬ ਦੇ ਨਾਲ ਭੈਣ ਜੀ ਦੇ ਨਾਲ ਮੈਂ 2009 ਤੋਂ ਇਹਨਾਂ ਦੀ ਪਹਿਲੀ ਇਲੈਕਸ਼ਨ ਸੀਗੀ ਉਦੋਂ ਦੇ ਅਸੀਂ ਲੱਗੇ ਹੋਏ ਹਾਂਗੇ ਤੇ ਇਹਨਾਂ ਦੇ ਨਾਲ ਅਸੀਂ ਮਜੀਠੀਆ ਸਾਹਿਬ ਦੇ ਨਾਲ ਮੈਂ 8 ਸਾਲ ਦਾ ਸੀ ਜੁੰਦੇ ਅਸੀਂ ਕਲਾਸਮੇਟਸ ਹਾਂਗੇ ਦੋਸਤੀ ਵੀ ਹੈਗੀ ਇੱਕ ਰਿਸ਼ਤੇਦਾਰੀ ਤੋਂ ਵੀ ਉੱਤੇ ਉੱਠ ਕੇ ਦੋਸਤੀ ਹੈ ਜੀ ਸੋ ਮੇਰਾ ਦੂਜਾ ਸੀਗਾ ਮੇਨ ਮਕਸਦ ਹੈਗਾ ਕਿ ਮੈਂ ਆਪਦੀ ਰੂਹ ਦੀ ਰੂਹ ਦੀ ਆਵਾਜ਼ ਸੁਣੀ ਕਿਉਂਕਿ ਜਿਹੜਾ ਕਿਸਾਨੀ ਮੁੱਦਾ ਜਿਹੜਾ ਪੰਜਾਬ ਦੇ ਸੈਂਟਰ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਇੱਕ ਕੰਧ ਬਣ ਕੇ ਖੜਾ ਹੈਗਾ ਉਹ ਕਿਸਾਨੀ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਮੈਨੂੰ ਨਜ਼ਰ ਨਹੀਂ ਆ ਰਿਹਾ ਸੀਗਾ ਤੇ ਜਿਹੜੇ ਮੇਰੇ ਹਲਕੇ ਦੇ ਆਪਦੇ ਮੇਰੇ ਹਲਕੇ ਦੇ ਲੋਕ ਨੇਗੇ ਤੇ ਉਹਨਾਂ ਨੇ ਮੈਨੂੰ ਬਹੁਤ ਪਿਛਲੇ ਜੋਨ ਦਾ ਮੈਂ ਬੀਜੇਪੀ ਜੁਆਇਨ ਕੀਤਾ ਸਾਥ ਤਾਂ ਦਿੱਤਾ ਪਰ ਉਹਨਾਂ ਨੇ ਮੈਨੂੰ ਉਦੋਂ ਦਾ ਪ੍ਰੈਸ਼ਰ ਪਾ ਰਹੇ ਨੇਗੇ ਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇਗੀਆਂ ਉਹਨਾਂ ਉਹਨਾਂ ਦੇ ਸਾਹਮਣੇ ਹੁਣ ਝੁਕਣਾ ਤੇ ਆ ਤੇ ਭੈਣ ਜੀ ਦੀ ਮਦਦ ਕਰਨ ਵਾਸਤੇ ਅਸੀਂ ਹੁਣ ਅਕਾਲੀ ਦਲ ਦਾ ਪਲੜਾ ਫੜਿਆਗਾ ਤੇ ਹੁਣ ਇਹ ਤੋਂ ਬਾਅਦ ਅਕਾਲੀ ਦਲ ਚ ਹੀ ਰਵਾਂਗੇ ਤੇ ਇਹਨਾਂ ਦੀ ਜਿਹੜੀ ਜਿੱਤ ਹੈਗੀ ਭੈਣ ਜੀ ਦੀ ਵੱਡੀ ਮਾਰਜਨ ਨਾਲ ਤਲਵੰਡੀ ਸਾਬੋ ਤੋਂ ਵੋਟਾਂ ਵਧਾਵਾਂਗੇ ਤੇ ਗੁਰੂ ਮਹਾਰਾਜ ਮહેર ਰੱਖਣ ਵਿਧੰਦੇ ਦੇ ਪਾਰਲੀਮੈਂਟ ਦੇ ਚੌਥੀ ਵਾਰੀ ਲਗਾਤਾਰ ਭੈਣ ਜੀ ਨੂੰ ਐਮਪੀ ਬਣਾ ਕੇ ਭੇਜਾਂਗੇ ਅਕਬੀਰ ਤੁਸੀਂ ਭਾਜਪਾ ਤੇ ਲੰਬਾ ਸਮਾਂ ਰਹੇ ਲੇ ਤੁਹਾਨੂੰ ਉਹਨਾਂ ਨੇ ਪ੍ਰਧਾਨ ਵੀ ਬਣਾਤਾ ਹਲਕਾ ਇੰਚਾਰਜ ਵੀ ਬਣਾ ਲਿਆ ਪੰਡਤ ਵੀ ਬਣਾਇਆ ਲੇਕਿਨ ਉਹਨਾਂ ਜਿਹੜੀਆਂ ਕੀ ਕੋਮੀਆਂ ਸੀ ਜਿਹੜੀਆਂ ਤੁਸੀਂ ਗਏ ਜਦੋਂ ਉਹਦੇ ਦੇਖੋ ਮੈਂ ਤੁਹਾਨੂੰ ਦੱਸਦਾ ਉਹ ਸੈਂਟਰ ਦੀ ਪਾਰਟੀ ਆ ਜੀ ਸ਼ਖਾਵਤ ਸਾਹਿਬ ਨੇ ਮੇਰੇ ਤੇ ਉੱਤੇ ਉਦੋਂ ਮੇਰੇ ਇੱਕ ਰਿਸ਼ਤਾ ਉਹਨਾਂ ਨਾਲ ਵੀ ਬਣਿਆ ਸੀਗਾ ਉਹਨਾਂ ਦੇ ਕੋਈ ਰਿਸ਼ਤੇਦਾਰ ਸੀਗੇ ਜਿਹੜੇ ਮੇਰੇ ਦੋਸਤ ਸੀਗੇ ਉਹਨਾਂ ਦੇ ਰਾਹੀਂ ਉਦੋਂ ਮੈਨੂੰ ਓਪਰਚੁਨਿਟੀ ਲੱਗੀ ਕਿਵੇਂ ਕਿਉਂਕਿ ਅਕਾਲੀ ਦਲ ਦੇ ਵਿੱਚ ਜਿਵੇਂ ਬੀਬਾ ਜੀ ਨੇ ਕਿਹਾ ਕਿ ਜਿਹੜੇ ਕਾਫੀ ਵਾਰੀ ਖੱਬੇਧਰਜੇ ਹੋ ਕੇ ਉਹ ਆਏ ਨੇਗੇ ਕਾਲੀ ਦਲ ਦੇ ਵਿੱਚ ਆ ਗਏ ਸੀਗੇ ਉਦੋਂ ਹੁਣ ਫੇਰ ਕਾਂਗਰਸ ਪਾਰਟੀ ਵਿੱਚ ਚਲੇ ਗਏ ਨੇਗੇ ਤੇ ਇਸ ਕਰਕੇ ਮੈਂ ਸੋਚਿਆ ਕਿ ਕਿਉਂਕਿ ਪਿਛਲੇ 13-14 ਸਾਲ ਦਾ ਮੈਂ ਇੱਥੇ ਕੰਮ ਕਰ ਰਿਹਾ ਸੀਗਾ ਤੇ ਉਹਨਾਂ ਦਾ ਪਰਦਾ ਫੜਿਆ ਉਹਨਾਂ ਨੇ ਇੱਜ਼ਤ ਵੀ ਬਹੁਤ ਦਿੱਤੀ ਮਾਨਿਤ ਵੀ ਬਹੁਤ ਦਿੱਤਾ ਪਰ ਐਂਡ 'ਚ ਆ ਕੇ ਤੁਸੀਂ ਜੇ ਆਪਦੇ ਹਲਕੇ ਦੇ ਆਪਦੇ ਸੂਬੇ ਦੇ ਲੋਕ ਤੁਹਾਡੇ ਨਾਲ ਨਹੀਂ ਹੈਗੇ ਤੇ ਤੁਹਾਡੇ ਪੱਲੇ ਟੌਰ ਟੱਪਾਈ ਰਹਿ ਜਾਣਾਗਾ ਔਰ ਤੁਹਾਡੇ ਬਾਰੇ ਕੁਝ ਨਹੀਂ ਕਹਿੰਦੇ ਕੈਂਡੀਡੇਟਾਂ ਦਾ ਵਿਰੋਧ ਕਰਕੇ ਤਾਂ ਨਹੀਂ ਸੀਗਾ ਵੀ ਕਿਸਾਨੀ ਵਿਰੋਧ ਕਰਕੇ ਸਾਡਾ ਤਾਂ ਇੱਥੇ ਹੋਇਆ ਹੀ ਨਹੀਂ ਜੀ ਗੁਰੂ ਦੀ ਮਿਹਰ ਨਾਲ ਮੇਰਾ 2022 ਦੇ ਇਲੈਕਸ਼ਨ ਵਿੱਚ ਵੀ ਮੈਂ ਹਲਕੇ ਦੀ ਦਾਤ ਦਿੰਨਾਗਾ ਵੀ ਮੇਰਾ ਪਰਸਨਲ ਵਿਰੋਧ ਨਹੀਂ ਨਹੀਂ ਬਾਗੂਆਂ ਦਾ ਜਿਸ ਤਰ੍ਹਾਂ ਵਿਰੋਧ ਹੋ ਰਿਹਾ ਉਸ ਨਾਲ ਤਾਂ ਨਹੀਂ ਕਿਤੇ ਤੁਹਾਨੂੰ ਨਹੀਂ ਨਹੀਂ ਵਿਰੋਧ ਤਾਂ ਜੇ ਮੇਰਾ ਹੁੰਦਾ ਤਾਂ ਫੇਰ ਮੈਂ ਕਹਿਦਾ ਤਾਂ ਮੇਰਾ ਤਾਂ ਵਿਰੋਧ ਹੀ ਨਹੀਂ ਹੋਇਆ ਜੀ ਬਟ ਓਵਰ ਆਲ ਜਿਹੜਾ ਪੰਜਾਬ ਜਿਹੜਾ ਪੰਜਾਬੀ ਦੇ ਪੰਜਾਬੀਆਂ ਦੇ ਦਿਲ ਦੇ ਅੰਦਰ ਵਿਰੋਧ ਹੈਗਾ ਉਹਦੇ ਸਾਹਮਣੇ ਸਾਨੂੰ ਚੋਕਣਾ ਪਿਆ ਸਿੱਧੂ ਸਾਹਿਬ ਕੀ ਤੁਹਾਡਾ ਪਾਰਟੀ ਤੋਂ ਛੱਟ ਕੇ ਜਾਣ ਦਾ ਤੁਸੀਂ ਗੱਲ ਛੱਡਿਆ ਸੀ ਜੀਤਵਿੰਦਰ ਸਿੱਧੂ ਸੀਗੇ ਜਿਵੇਂ ਤੁਸੀਂ ਹੁਣ ਨਾਂ ਲਿਆ ਨਹੀਂ ਦੇਖੋ ਮੈਂ ਇੱਕ ਕੋਈ ਇੱਕ ਬੰਦਾ ਰੀਜ਼ਨ ਨਹੀਂ ਬੰਦਾ ਹੁੰਦਾਗਾ ਮੇਰੀ ਰੀਜ਼ਨ ਪਾਠੀ ਬਦਵਾਨੋ ਦਾ ਮੇਨ ਰੀਜ਼ਨ ਜੀ ਅੱਤਕ ਸਾਹਿਬ ਤਲਵੰਡੀ ਸਾਹਿਬ ਉਹ ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕ ਜੋ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ ਠੋ ਪਹਿਰਾ ਦੀ ਅਰਦਾਸ ਕਰਦੇ ਆ ਉਹ ਪਰਿਵਾਰ ਉਹ ਸੱਜਣ ਜਿਹੜਾ ਇੱਕ ਬੜਾ ਇਮਾਨਦਾਰ ਨੇਕ ਪਰਿਵਾਰ ਨਾਲ ਸੰਬੰਧਿਤ ਕਿਸਾਨੀ ਨਾਲ ਸੰਬੰਧਿਤ ਪੰਜਾਬ ਦੀ ਧਰਤੀ ਨਾਲ ਸੰਬੰਧਿਤ ਗੁਰੂ ਗੁਰੂ ਦੀ ਫਲਸਫੀ ਨੂੰ ਸਮਰਪਿਤ ਉਹ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਹੋਈ ਹੈ ਇਹ ਬਹੁਤ ਵੱਡੀ ਗੱਲ ਹੈ ਦੇਖੋ ਇੱਕ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ ਦੇਸ਼ ਦੀ ਸਭ ਤੋਂ ਦੇਸ਼ ਕੀ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ ਮਗਰ ਉਹਨਾਂ ਦੀ ਪੰਜਾਬ ਵਿਰੋਧੀ ਨੀਤੀਆਂ ਕਿਸਾਨ ਖੇਤ ਮਜ਼ਦੂਰ ਵਿਰੋਧੀ ਸੋਚ ਔਰ ਪੰਜਾਬ ਦਾ ਜੋ ਨੁਕਸਾਨ ਕਰਨ ਦੀ ਪਾਲਿਸੀ ਹੈ ਉਸ ਨੂੰ ਕੋਈ ਵੀ ਸਹੀ ਸੋਚ ਵਾਲਾ ਬੰਦਾ برداشت ਨਹੀਂ ਕਰ ਸਕਦਾ ਜੇਸ ਪੰਜਾਬ ਦੇ ਸੂਬੇ ਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ ਕਿਸਾਨ ਨੇ ਦੇਸ਼ ਦੇ ਬਾਰਡਰ ਮਹਫੂਜ਼ ਰੱਖੇ ਹੋਣ ਉਹ ਕਿਸਾਨ ਉਹ ਖੇਤ ਮਜ਼ਦੂਰ ਉਹ ਕਿਸੇ ਜਵਾਨ ਦਾ ਇੱਕ ਸੁਪੁੱਤਰ ਕਿਸਾਨ ਦੇ ਰੂਪ ਚ ਆਪ ਦੀ ਰਾਜਤਾਨੀ ਜਿਹੜੀ ਰਾਜਤਾਨੀ ਇਹਨਾਂ ਦੀ ਕੁਰਬਾਨੀਆਂ ਸਦਕੇ ਉੱਥੇ ਆਵਾਦ ਹੈ ਉਸ ਰਾਜਤਾਨੀ ਚ ਜਾ ਕੇ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫੇਰ ਮੇਰੇ ਵੀਰੋ ਸੋਚਣਾ ਪੈਣਾ ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਔਰ ਜਿਵੇਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਬ ਨੇ ਸੋਚਿਆ ਦੱਸਿਆ ਸੀ ਕਿ ਠੀਕ ਹੈ ਇਹਨਾਂ ਦੀ ਪੋਲਿਟੀਕਲ ਸ਼ੁਰੂਆਤ ਹੋਈ ਸੀ ਹਰ ਬੰਦੇ ਨੂੰ ਇਹ ਅਹਿਸਾਸ ਹੁੰਦੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਗੱਲਾਂ ਨੂੰ ਹਮਦਰਦੀ ਵਿਖਾਉਣਗੇ ਮਗਰ ਅੰਦਰ ਲੈ ਕੇ ਵਿੱਚ ਰਹਿ ਕੇ ਮਹਿਸੂਸ ਕੀਤਾ ਕਿ ਐਂਟੀ ਪੰਜਾਬ ਐਂਟੀ ਫਾਰਮਰ ਐਂਟੀ ਮਜ਼ਦੂਰ ਪਾਲਿਸੀ ਉਹਨਾਂ ਦਾ ਐਟੀਟਿਊਡ 'ਚ ਬਦਲਾਅ ਨਹੀਂ ਆ ਰਿਹਾ ਬੜੇ ਅਫਸੋਸ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਨੌਕਰੀ ਦੀ ਗੱਲ ਨਹੀਂ ਕਰਦੇ ਇਹ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਨਹੀਂ ਕਰਦੇ ਇਹ ਲੋਕਾਂ ਨੂੰ ਜਾਤ ਪਾਤ ਤੇ ਧਰਮ ਨਾਲ ਡਰਾਉਣ ਦੀ ਕੱਲੀ ਗੱਲ ਕਰਦੇ ਆ ਜੇ ਪ੍ਰਧਾਨ ਮੰਤਰੀ ਤੋਂ ਇਹ ਬਿਆਨ ਆਵੇ ਕਿ ਜੇ ਕੋਈ ਹੋਰ ਸਰਕਾਰ ਆਜੂ ਸੈਂਟਰ ਜੇ ਤੇ ਤੁਹਾਡੇ ਮੰਗਲ ਚੂਤਰ ਲਾ ਲੈਣੇ ਆ ਕੀ ਇਹ ਡਰਾਵਾ ਨਹੀਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣ ਦਾ ਕੰਮ ਨਹੀਂ 75 ਸਾਲਾਂ ਜਿੱਦਾਂ ਇਹ ਜਾਂ ਕੁਝ ਪੰਜਾਬ ਦੀ ਧਰਤੀ 'ਤੇ ਹੋਇਆ ਨਹੀਂ ਹਾਂ ਜਿੱਥੋਂ ਦੇ ਇਹ ਮੁੱਖ ਮੰਤਰੀ ਸਨ ਗੁਜਰਾਤ ਉੱਥੇ ਹੋਇਆ ਬਿਲਕੁਲ ਸਾਨੂੰ ਵਰਗੇ ਕੇਸ ਉੱਥੇ ਹੋਏ ਆ ਮਗਰ ਗੁਰੂ ਦੀ ਸੋਚ ਨੂੰ ਸਮਰਪਿਤ ਪੰਜਾਬੀ ਚਾਹੇ ਉਹ ਹਿੰਦੂ ਸਿੱਖ ਈਸਾਈ ਮੁਸਲਮਾਨ ਹੈ ਜਿਹੜਾ ਪੰਜਾਬੀ ਹੈ ਉਹਦੇ ਚ ਭਾਵਨਾ ਇਨਸਾਨੀਅਤ ਦੀ ਹੈ ਔਰ ਇਸ ਧਰਤੀ ਤੇ ਆ ਕੇ ਕਿਸਾਨਾਂ ਤੇ ਗੋਲੀਆਂ ਵਜਣ ਕਿਸਾਨਾਂ ਨੂੰ ਜੇ ਉਹ ਦਿੱਲੀ ਜਾਣਾ ਚਾਹਣ ਉਹਨਾਂ ਨਾਲ ਧੱਕੇਸ਼ਾਹੀ ਹੋਵੇ ਔਰ ਇੱਥੋਂ ਦਾ ਟਾਊਟ ਮੁੱਖ ਮੰਤਰੀ ਭਾਜਪਾ ਦੀ ਟਾਉਟੀ ਕਰੇ ਤਾਂ ਕਿਹਨੇ ਬਰਦਾਸ਼ਤ ਕਰਨਾ ਇਹ ਸਾਰੀ ਗੱਲਾਂ ਨੂੰ ਰਹਿ ਕੇ ਔਰ ਜਿਹੜੇ ਕੰਮ ਭੈਣ ਜੀ ਨੇ ਗੁਰੂ ਦੀ ਬਖਸ਼ਿਸ਼ ਨਾਲ ਇੱਥੇ ਕਰਾਏ ਆ ਚਾਹੇ ਉਹ ਏਮਜ਼ ਹੈ ਚਾਹੇ 에어ਪੋਰਟ ਹੈ ਚਾਹੇ ਗਰੀਬਾਂ ਦੇ ਲੋਕਾਂ ਦੀ ਪੱਖ ਦੀ ਗੱਲ ਹੈ ਚਾਹੇ ਉਹ ਬਿਜਲੀ ਦੀ ਸਹੂਲਤ ਹੈ ਚਾਹੇ ਰੈਫਾਇਨਰੀ ਬੰਨੀ ਲੋਕਾਂ ਨੂੰ ਇੱਥੇ ਇੱਕ ਜਿਹੜਾ ਬਠਿੰਡਾ ਜ਼ਿਲ੍ਹਾ ਸ਼ਹਿਰ ਮਾਲਸਾ ਪੰਜਾਬ ਦੇ ਨਕਸ਼ੇ 'ਚੋਂ ਗਾਇਬ ਸੀ ਅੱਜ ਦੁਨੀਆ ਦੇ ਨਕਸ਼ੇ 'ਚ ਲਿਆ ਕੇ ਇਹਨਾਂ ਦੇ ਵਕਾਲਤ ਕਰਕੇ ਉਹਨੂੰ ਖੜਾ ਕਰਤਾ ਸੋ ਉਹ ਸਾਰੀ ਗੱਲਾਂ ਨੂੰ ਵਿਚਾਰ ਦੇ ਰੱਖਦੇ ਆ ਕਿ ਪੰਜਾਬ ਦੀ ਜਿੱਤ ਹੋਵੇ ਇੱਥੋਂ ਦੇ ਲੋਕਾਂ ਦੀ ਜਿੱਤ ਹੋਵੇ ਸਹੀ ਵਕੀਲ ਜਾ ਕੇ ਬਠਿੰਡੇ ਦੀ ਆਵਾਜ਼ ਬੁਲੰਦ ਕਰ ਸਕੇ ਔਰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ ਵੱਡੇ ਵੱਡੇ ਲੀਡਰ ਘਬਰਾ ਜਾਂਦੇ ਆ ਪ੍ਰਧਾਨ ਮੰਤਰੀ ਅੱਗੇ ਬੋਲਣਾ ਏਟੀ ਡਿਕਟੇਟਰਸ਼ਿਪ ਮਗਰ ਉੱਥੇ ਲੋਕਾਂ ਦੀ ਗੱਲ ਕਰਨ ਤੋਂ ਕਦੇ ਭੈਜ ਜੀ ਨੇ ਗੁਰੇਜ਼ ਨਹੀਂ ਕੀਤਾ ਇਹ ਸਾਰੀ ਗੱਲਾਂ ਨੂੰ ਮੁੱਖ ਰੱਖਦਿਆਂ ਸardar ravi preet singh ji sidhu saab ਨੇ ਫੈਸਲਾ ਕੀਤਾ ਔਰ ਇਸ ਭਾਵਨਾਤ ਨਾਲ ਸਹਿਮਤ ਤਾਂ jaakhar saab ਵੀ ਨੇ jaakhar saab ਕੀ ਨਿੱਕੇ ਦੇ ਕੇ ਆਰੇ ਚੋਣ ਕਮਿਸ਼ਨ ਨੂੰ ਕਿ ਜੀ ਸਾਡਾ ਨਾਲ ਪੁਲਿਸ ਦਾ ਪ੍ਰਬੰਧ ਪੂਰਾ ਕਰੋ ਸਾਨੂੰ ਵੋਟਾਂ ਨਹੀਂ ਮੰਗਣ ਕੌਣ ਰੋਕ ਰਿਹਾ ਭਾਈ ਜਿਨ੍ਹਾਂ ਨੂੰ ਤੁਸੀਂ ਦਿੱਲੀ ਜਾਣ ਤੋਂ ਰੋਕਦੇ ਸੀ ਉਹ ਤੁਹਾਨੂੰ ਪਿੰਡ ਆਉਣ ਤੋਂ ਰੋਕਦੇ ਇਹ ਯਾਤਾਂ ਚੋਣਾਂ ਤੋਂ ਭੱਜਣ ਦੀ ਤਿਆਰੀ ਹੋ ਗਈ ਆ ਯਾਦ ਚੋਨਾਗਾ ਪੜਉਣ ਪਾਉਣ ਦੀ ਤਿਆਰੀ ਹੋ ਰਹੀ ਹੈ ਕਿਉਂਕਿ ਭਾਜਪਾ ਹੁਣ ਘਬਰਾਟ 'ਚ ਹੈ ਔਰ ਦਿਲ ਮੈਨੂੰ ਵੀ ਪਤਾ ਮੈਂ ਭਾਰਤੀਆਂ ਤਾਂ ਨਹੀਂ ਗੱਲ ਕਰਦਾ ਮਗਰ ਜਾਕਰ ਸਾਹਿਬ ਦੀਆਂ ਦਿਲ ਦੀਆਂ ਮੈਂ ਵੀ ਸਮਝਦਾ ਜਦੋਂ ਇਹਨਾਂ ਦੇ ਉਲਟ ਜਿਹੜੇ ਐਮਐਲਏ ਬਣੇ ਸਨ ਅਰੰਗ ਨਾਰੰਗ ਜੀ ਉਹਨਾਂ ਦੇ ਉਸ ਵੇਲੇ ਉਹ ਭਾਜਪਾ ਸੀ ਸੀ ਉਹਨਾਂ ਦੇ ਜਦੋਂ ਉਹ ਕੱਪੜੇ ਪਾੜਤੇ ਗਏ ਸੀ ਤੇ ਜਾਖੜ ਸਾਹਿਬ ਨੇ ਉਹ ਫੈਸਲੇ ਨੂੰ ਠੀਕ ਠਰਾਇਆ ਸੀ ਕਿ ਲੋਕਾਂ ਦਾ ਗੁੱਸਾ ਤੇ ਜਾਖੜ ਸਾਹਿਬ ਉਹਨੂੰ ਕਿਉਂ ਭੁੱਲਦੇ ਹੁਣ ਫਰਕ ਇਹਨਾਂ ਕਿ ਉਹ ਤਾਂ ਫੈਸਲਾ ਸਹੀ ਕਰ ਗਏ ਤੁਸੀਂ ਫੈਸਲਾ ਗਲਤ ਕਰ ਗਿਆ ਹੁਣ ਪੁਲਿਸ ਵਿਚਾਰੀ ਕੀ ਕਰੇ ਜੀ ਜੀ ਸਾਹਿਬ ਤੁਹਾਡੇ ਵੀ ਆਪਣਾ ਮੈਡਮ ਨੇ ਪਰਮਪਾਲ ਕੌਰ ਨੂੰ ਕਿਹਾ ਮਲੂਕਾ ਪਰਵਾਰ ਨੇ ਚਿਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ ਲੇਕਿਨ ਉਹਨਾਂ ਨੂੰ ਕੀ ਹੋ ਗਿਆ ਵੀ ਜਿਹੜਾ ਉਹ ਅਚਾਨਕ ਛੱਡ ਗਏ ਅਜੇ ਮਲੂਕਾ ਸਾਹਿਬ ਵੀ ਸਿੱਧੀ ਆਬੀ ਸਪਸ਼ਟ ਨਹੀਂ ਕਰ ਰਹੇਗੇ ਉਹ ਵੀ ਚੈਲੈਂਟ ਨੇ ਨਹੀਂ ਚਲੋ ਤੁਹਾਨੂੰ ਅਸਲ ਤੇ ਪਤਾ ਨਹੀਂ ਤੁਸੀਂ ਬੋਲ ਕੇ ਉਹਨਾਂ ਦੇ ਮੂੰਹ ਕੀ ਸੁਣਨਾ ਚਾਹੁੰਨੇ ਜਦੋਂ ਮਲੂਕਾ ਨੇ ਉਹਨਾਂ ਨੇ ਇਲਜ਼ਾਮ ਵੀ ਲਾਇਆ ਕਿ ਵੀ ਜਿਹੜਾ ਮੇਰਾ ਵਿਰੋਧ ਹੋ ਰਿਹਾ ਹੈ ਉਹ ਕਾਲੀ ਦਲ ਕਰਵਾ ਰਿਹਾ ਹੈ ਪੰਡਾ ਦੇ ਵੀ ਇਹ ਚਲੋ ਇਹ ਇਲਜ਼ਾਮ ਲਾਉਣਗੇ ਨਾ ਸਾਰੀ ਜਗ੍ਹਾ ਹੀ ਵਿਰੋਧ ਹੋ ਰਿਹਾ ਕਿੱਥੇ ਵਿਰੋਧ ਨਹੀਂ ਹੋ ਰਿਹਾ ਉਹਨਾਂ ਦਾ ਮਤਲਬ ਹੁਣ ਤਾਂ ਉਹ ਕਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਦੇ ਆਏ ਆ ਪਿੰਡ 'ਚ ਤਾਂ ਜਾਂਦਾ ਕੋਈ ਨਹੀਂ ਇੰਨਾ ਚੋਏ ਤਾਂ ਐ ਜਾਂਦੇ ਜਿਵੇਂ ਸ਼ਹਿਰ ਸਫਾਟੇ ਲਈ ਚੱਲੀਏ ਇੱਕ ਦਿਨ ਜਾਂਦੇ ਪਿਕਨਿਕ ਆਸਤੇ ਮੁੜ ਕੇ ਫੇਰ ਵੀ ਦਿਨ ਮੂੰਹ ਨਹੀਂ ਕਰਦੇ ਇਸ ਲਈ ਭੈਣ ਜੀ ਨੂੰ ਹਰਾਉਣ ਵਾਸਤੇ ਪੰਜਾਬ ਦੇ ਇੱਕ ਨਾਂ ਛਿੰਦੇ ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ ਭਾਜਪਾ ਦੀ ਇੱਕ ਬੜੀ ਵੱਡੀ ਸੈਟਿੰਗ ਹੈ ਕਿ ਜੋ ਮਰਜ਼ੀ ਕਰੋ ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ 'ਚ ਕਰਦੀ ਆ ਉਹ ਆਵਾਜ਼ ਨੂੰ ਦੱਬ ਲੋ ਔਰ ਚਾਹੇ ਇਸ ਗੇਮ 'ਚ ਭਾਜਪਾ ਆਪ ਕਾਂਗਰਸ ਰਲ ਕੇ ਖੇਡ ਰਿਹਾ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰੋਮਾਈਜ਼ ਨਹੀਂ ਉਹਨਾਂ ਨਾਲ ਨੂੰ ਕੋ ਡਰਾ ਸਕਦਾ ਤੇ ਇਹਨੂੰ ਵੋਟਾਂ ਦੇ ਤਹਿਤ ਫੇਲ ਕਰ ਦਿਓ ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ ਨੰਗੀ ਹੋ ਰਹੀ ਔਰ ਫੇਲ ਹੋ ਰਹੀ ਔਰ ਮੈਨੂੰ ਇਹ ਬੜਾ ਮਾਣ ਹੈ ਮੈਨੂੰ ਇਹ ਵਿਸ਼ਵਾਸ ਹੈ ਕਿ ਠੀਕ ਹੈ ਬੱਚੇ ਬੱਚੀਆਂ ਸਤਕਾਰਯੋਗ ਨੇ ਬੜੀਆਂ ਗਲਤੀਆਂ ਕਰ ਜਾਂਦੇ ਆ ਮਗਰ ਮਲੂਕਾ ਸਾਹਿਬ ਨੂੰ ਬੜਾ ਵੱਡਾ ਮਾਨ ਪੰਥ ਨੇ ਦਿੱਤਾ ਔਰ ਉਹ ਸ਼ਾਇਦ ਮਜਬੂਰੀ ਹੋ ਸਕਦੀ ਆ ਪਰਿਵਾਰ ਦੀ ਮਗਰ ਦਿਲੋਂ ਉਹ ਜਰੂਰ ਉਹਨਾਂ ਦੀ ਅੰਦਰਲੀ ਰੂਹ ਇਹੀ ਅਰਦਾਸ ਕਰਦੀ ਹੈ ਕਿ ਬੀਬਾ ਹਰਸ਼ਮ੍ਰਿਤ कौर ਬਾਦਲ ਜਿੱਤੇ ਔਰ ਮੈਨੂੰ ਪਤਾ ਉਹਨਾਂ ਦੀ ਵੋਟ ਤੱਕੜੀ ਨੂੰ ਪਹੂਗੀ ਔਰ ਸੱਜੇ ਖੱਬੇ ਨਹੀਂ ਪਹੂਗੀ ਜੀ ਸਾਹਿਬ ਸੁਖਬਾਸ ਦਾ ਦੁਆਰ ਹੈ ਜਿਹੜੀ ਚਰਚਾ ਹੋ ਰਹੀ ਹੈ you know uh, the, his, I guess his, he's lost one of his sons and his situation is what it is and uh, and I personally believe that he also feels that for the betterment of Punjab and for the development of Punjab, ਇਟਸ ਬੈਟਰ ਥੈਟ ਵੀ ਬਾ ਹਰਿ ਸਿਮਰਤ ਕੋਰ ਬਾਦਲ ਵਿੰਸ ਕਦੇ ਪਰਿਵਾਰਾਂ ਦੀ ਇਹ ਜੀ ਮਜਬੂਰੀ ਹੋ ਜਾਂਦੀ ਹੈ ਪਰ ਤੁਸੀਂ ਕਈ ਬੰਦੇ ਇਹ ਜੇ ਹੋਣਗੇ ਜਿਹੜੇ ਘਰ ਚ ਬਹਿ ਕੇ ਵੀ ਸੁੱਖਤਾ ਭੈਣ ਜੀ ਦੀ ਮੰਗਦੇ ਹੋਣ ਸੋ ਮੈਨੂੰ ਪੂਰੀ ਮੈਨੂੰ ਮਲੂਕਾ ਸਾਹਿਬ ਤੇ ਮਾਨ ਵੀ ਹੈ ਔਰ ਆਸ ਵੀ ਮੈਂ ਰੱਖਦਾ ਕਿ ਜਿਸ ਪੰਥ ਨੇ ਇੰਨਾ ਵੱਡਾ ਮਾਨ ਉਹਨਾਂ ਨੂੰ ਬਖਸ਼ਿਆ ਉਹ ਉਸ ਪੰਥ ਦੀ ਉਸ ਪੰਜਾਬ ਦੀ ਗੱਲ ਕਰਨਗੇ ਜਿਸ ਪੰਜਾਬ ਦੀ ਕਿਸਾਨੀ ਨਾਲ ਖੇਤ ਮਜ਼ਦੂਰੀ ਨਾਲ ਉਹ ਜੁੜੇ ਹੈ ਬਾਕੀ ਦੇਖੋ देयर आर आई थिंक 16 অর 18 ਲੱਖ ਵੋਟਰਸ ਇਨ ਬਠਿੰਡਾ ਪਾਰਲੀਮੈਂਟਰੀ ਕੰਸਟਿਟੂਐਂਸੀ ਦੇ ਵਿਲ ਆਲ ਡਿਸਾਈਡ ਐਂਡ ਦੇ ਆਲ ਸਭ ਨੂੰ ਪਤਾ ਕਿ ਜੇ ਸਭ ਤੋਂ ਕਾਬਿਲ ਵਕੀਲ ਕੋਈ ਇਹ ਬਠਿੰਡੇ ਦਾ ਹੈ ਵਿਦ ਜ਼ੀਰੋ ਕੰਪਰੋਮਾਈਜ਼ ਐਂਡ ਜ਼ੀਰੋ ਟੋਲਰੈਂਸ ਟੁਵਰਡਸ ði ਹਾਈ ਹੈਂਡਿਡ ਗਵਰਨਮੈਂਟ ਆਫ ਬੀਜਪੀ ਉਹ ਵੀ ਭਾਰ ਸਿਮਰਤਪੁਰ ਬਾਦਲ ਕਾ ਤੁਸੀਂ ਜਿੰਨੇ ਤੇ ਪੱਤਰਕਾਰ ਬੈਠੇ ਹੋ ਆਪ ਦੀ ਜ਼ਿੰਦਗੀ ਚ ਝਾਤੀ ਮਾਰ ਕੇ ਵੇਖਿਓ ਕਿ ਕਿਹੜਾ ਮੰਤਰੀ ਹੋਇਆ ਕਿਸਾਨੀ ਮੁੱਦੇ ਤੇ ਜਿਹਨੇ ਪਾਰਲੀਮੈਂਟ ਦੇ ਵਿੱਚ ਹਾਊਸ ਤੇ ਖਲੋ ਕੇ ਐਜ਼ ਵਜ਼ੀਰੀ ਤੋਂ ਅਸਤੀਫਾ ਦਿੱਤਾ ਵਿੱਚ ਚੇਨ ਦਾ ਟੋਟਲ ਡਾਇਨਾਮਿਕਸ ਜੇ ਮੋਦੀ ਸਾਹਿਬ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਉਦੋਂ ਜਾਣਾ ਪਿਆ ਪਹਿਲਾ ਝਟਕਾ ਉਹ ਵੱਜਿਆ ਇਹ ਠੀਕ ਹੈ ਪਰ ਉਹ ਤਾਂ ਹੁੰਦਾ ਸੀ ਕਿਸਾਨ ਜਿੱਤੇ ਬੰਦੀ ਆ ਕਿਸਾਨ ਲੋਕ ਆਪ ਦਾ ਸੰਘਰਸ਼ ਲੜ ਰਹੇ ਸੀ ਮਗਰ ਪਾਰਲੀਮੈਂਟ ਦੇ ਅੰਦਰ ਜੇ ਕਿਸੇ ਨੇ ਸਭ ਤੋਂ ਵੱਡਾ ਝਟਕਾ ਦਿੱਤਾ ਲੋਕਾਂ ਦੇ ਹੱਕ ਦਾ ਫੈਸਲਾ ਲਿਆ ਬੀਬਾ ਹਰਸ਼ਿਮਰਤ ਕੌਰ ਬਾਦਲ ਸੀ ਜੋ ਉਹਨਾਂ ਦੇ ਅੱਖਾਂ 'ਚ ਬੀਬਾ ਹਰਸ਼ਿਮਰਤ ਕੌਰ ਬਾਦਲ ਰੜਕਦੇ ਨੇ ਆ ਏਮਜ਼ ਦਾ ਪ੍ਰੋਗਰਾਮ ਸੀ ਇੱਥੇ ਵੀ ਤੁਸੀਂ ਵੇਖਿਆ ਹੋਊਗਾ ਭਾਜਪਾ ਦੇ ਸੌਕ ਬੇਸ਼ਰਮ ਦੇ ਹੁੰਦੇ ਆ ਜੀ ਕਹੀ ਮਨੋ ਵਿਰੋਧ ਕਰਿਆ ਦੱਸੋ ਕਿਸਾਨੀ ਦੀ ਕੋਈ ਗੱਲ ਕਰੇ ਕੋਈ 751 ਵਾਰੀ ਸ਼ਹੀਦ ਹੋ ਗਿਆ 250 ਇਤਾਰੀਓ ਕੋ ਕੋਈ ਗੱਲ ਕਰੇ ਤੁਸੀਂ ਤਾਂ ਨਾਲ ਹੱਥੇ ਹਾਮਲਾਓ ਐਡੀ ਚਮਚਾ ਗਰੀ ਐਡੀ ਕਮਜ਼ੋਰੀ ਜੇ ਤੁਸੀਂ ਆਪ ਦੇ ਭਰਾ ਪੈਣਾ ਦੀ ਗੱਲ ਨਹੀਂ ਕਰ ਸਕਦੇ ਹੋਰ ਤੁਸੀਂ ਕੀ ਕਰਨਾ ਮੋਤੀ ਨੂੰ ਖੁਸ਼ ਕਰਿਆਂ ਰਾਜ ਸਭਾ ਮਿਲ ਜੂ ਪੰਜਾਬ ਦੇ ਲੋਕਾਂ ਦਾ ਪਿਆਰ ਨਹੀਂ ਮਿਲੂ ਬੀਬੀ ਸਾਹਿਬ ਇੱਕ ਨਾ ਦੁੱਖ ਵਿਲਾਸ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ ਸੀਐਮ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਆ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ ਤੁਹਾ ਮੋ ਸਈ ਨਾਨੋਬੀ ਇਹ ਕਹਿ ਰਹੇ ਫਤਰਾਤ ਕੋ ਤੇ ਰੇਸ ਕਿ ਸੁਤਰਾਸ ਕੋ ਤੇ ਮਟਿੰਟਰ ਸਕੂਲ ਇਸ ਤਰ੍ਹਾਂ ਹੈ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕੀ ਇਹਨੇ ਖਾਦੀ ਪੀਤੀ ਚ ਬੋਲ ਰਿਹਾ ਕਿ ਸੂਫੀ ਬੋਲ ਰਿਹਾ ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ ਦੇਖੋ ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਆ ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ ਉਤਰਾਂ ਇਹਦੀ ਵੀ ਨਹੀਂ ਸਮਝ ਆਉਂਦੀ ਉਹ ਵੀ ਇਤਰਾ ਹੀ ਗੱਲ ਕਰਦਾ ਸੀ ਔਰ ਸੁਖ ਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮੈਂ ਕੀ ਮਹਿਕਮੇ ਖਾਲੀ ਕਰਾ ਲੇ ਮੈਂ ਫੇਰ ਕਹਿਣਾ ਸੁਖ ਵਿਲਾਸ ਔਰ ਐਨੀ ਵਿਲਾਸ ਇਜ਼ ਨਾਟ ਅਬੋਵ ਦਾ ਲਾਅ ਕਾਨੂੰਨੀ ਜੇ ਕੋਈ ਗਲਤ ਹੈ ਮੈਂ ਆਪ ਕਹੂੰਗਾ ਕਾਰਵਾਈ ਕਰ ਲੋ ਮਗਰ ਇਹ ਜਿਹੜਾ ਡਰਾਮਾ ਲੋਕਾਂ ਦੀ ਗੱਲ ਨਹੀਂ ਕਰਨੀ ਪਾਜਪਾਨਾ ਰਲ ਕੇ ਖੇਡਣਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ ਐਮਐਸਪੀ ਜਾਰੀ ਨਹੀਂ ਕਰਨੀ ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ ਸ਼ਰਾਬ ਦੇ ਠੇਕੇ ਕੱਲੇ ਖੋਲਦੇ ਨੇ ਘਰ ਘਰ ਨੌਕਰੀ ਤਾਂ ਕੀ ਦੇਣੀ ਸੀ ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੇ ਉਸ ਮੁੱਦੇ ਤੇ ਨਹੀਂ ਆਉਣਾ ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ ਪੌਣੇ 4 ਲੱਖ ਕਰੋੜ ਦਾ ਕਰਜ਼ਾ ਚੜਾਤਾ ਔਰ ਸ਼ਰਾਬ ਘਟਾਲਾ ਤੇ ਮਾਈਨਿੰਗ ਘਟਾਲੇ ਤੇ ਚੱਲਣ ਵਾਲੀ ਸਰਕਾਰ ਅੱਜ ਜਿਹੜੇ ਕੱਟਰ ਬੇਈਮਾਨ ਲੋਕ ਜਿਹੜਾ ਵਿਜੇ ਸਿੰਘਲੇ ਦਾ ਮੁੱਖ ਗਵਾਹ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ ਮੈਂ ਸਭ ਤੋਂ ਪਹਿਲਾਂ ਸਿੰਘਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ ਇਹ ਤਾਂ ਉਹਨਾਂ ਦੀ ਬੇਸ਼ਰਮੀ ਆ ਮਤਲਬ ਹਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ ਮੇਰੇ ਨਾਲ ਗੱਲ ਹੋਈ ਵੈਸੇ ਮੈਂ ਅੱਜ ਤੁਹਾਨੂੰ ਦੱਸ ਦਿੰਦਾ ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ ਵਿਚਾਰਾ ਸ਼ਹਿਰੀ ਬੰਦਾ ਬਾਊ ਆ ਬਾਊ ਜੀ ਆ ਮੈਂ ਸਤਿਕਾਰ ਕਰਦਾ ਮਗਰ ਮੌਕਾ ਹੋਰ ਤੇ ਮੈਨੂੰ ਪਤਾ ਉਹਨੇ ਵੀ ਛੱਟ ਵੱਡੀ ਮਾਰਨੀ ਐ ਕਿਉਂਕਿ ਉਹਦੇ ਨਾਲ ਵੀ ਇਹਨੇ ਧੱਕਾ ਕੀਤਾ ਔਰ ਇੱਕ ਪਾਸੇ ਜੇ ਉਹ ਇਹ ਇਹ ਬੇਈਮਾਨ ਕਹਿੰਦੇ ਆ ਅੱਜ ਅਨਮੋਲ ਰਤਨ ਨੂੰ ਚਲੋ ਉਹਦੇ ਖਿਲਾਫ ਮੈਂ ਨਹੀਂ ਗੱਲ ਕਰਦਾ ਮਗਰ ਵਿਜੇ ਸਿੰਘਲੇ ਦੇ ਕੇਸ 'ਚ ਮੈਂ ਕਹਿਣਾ ਦੱਤ ਜੇ ਵੀਡੀਓ ਹੈ ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਹੈ ਮੁੱਖ ਗਵਾਹ ਉਹ ਹੈ ਵੈਟ ਹੈਲ ਇਜ਼ ਦੈਟ ਵੀਡੀਓ 2 ਸਾਲ 'ਚ ਚਲਾਨ ਨਹੀਂ ਪੇਸ਼ ਹੋ ਰਿਹਾ ਸੋ ਇਹ ਮਿਲਿਆ ਜਾਂ ਤਾਂ ਕ腐ਸ਼ਨ ਨਾਲ ਮਿਲਿਆ ਜਾਂ ਵਿਜੇ ਸਿੰਘਲਾ ਸੱਚਾ ਅਮਰ ਰਤਨ ਦੇ ਕੇਸ ਚ ਅਮਿਤ ਰਤਨ ਸੱਚ ਮੈਂ ਅਨਮੋਲ ਉਹ ਗगन ਦੇ ਕੇਸ ਚ ਸਾਰੇ ਅਨਮੋਲ ਹੀ ਨੇ ਨਾ ਹੀਰੇ ਜੀ ਇਹ ਅਨਮੋਲ ਹੀ ਰਹੀ ਕਹਿ ਲੋ ਚਲੋ ਅਮਿਤ ਰਤਨ ਦੇ ਕੇਸ ਚ ਵਿਜੀਲੈਂਸ ਨੇ ਉਹਨੂੰ ਫੜਿਆ ਵਿਜੀਲੈਂਸ ਕੀ ਦੀ ਆ ਭਗਵੰਤ ਦੀ ਰਿਕਾਰਡਿੰਗ ਸਾਹਮਣੇ ਲੋਕ ਰੌਲਾ ਪਾਉਂਦੇ ਆ ਉਹ ਅੱਜ ਸਟਾਰ ਪ੍ਰਚਾਰਕ ਕੱਟਰ ਬੇਈਮਾਨਾਂ ਦਾ ਉੱਥੇ ਉਹ ਆਪਣਾ ਸਰਾਰੀ ਵਰਗੇ ਫਰਾਰੀ ਵਰਗੇ ਆਹਾ ਉਹ ਕਟਾਰੂ ਚੱਕ ਕਰਕੇ ਉਹ ਸਾਡਾ ਦਲਜੀਤ ਚੀਮਾ ਦਾ ਵਿਚਾਰਾ ਬੋਟਾ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ ਕਹਿੰਦਾ ਉੱਥੇ ਕਟਾਰੂ ਚੱਕ ਰਹੀਦਾ ਇਸ ਲਈ ਇਹ ਜੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਇਹ ਤਾਂ ਬੇਸ਼ਰਮ ਲੋਕ ਨੇ ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈ ਆ ਕੱਲ੍ਹ ਛੇ ਤੁਹਾਡੇ ਪਾਸੇ ਇੱਥੇ ਭਾਸ਼ਣ ਦੇ ਕੇ ਰੱਬ ਤੇਰੇ ਵਰਗੇ ਤੇ ਨੇੜੇ ਨਹੀਂ ਜਾ ਕੇ ਰਾਜੀ ਤੇਰੀ ਡਿਊਟੀ ਲਾਉ ਸ਼ਰਾਬੀ ਦੀ ਮਤਲਬ ਜਿਹੜੇ ਸਾਰੇ ਐਬ ਨਾਲ ਲਤਬਤ ਹੋਵੇ ਇਸ ਲਈ ਇਹ ਜਾ ਬੰਦਾ ਕੀ ਕਵੇ ਕੀ ਨਾ ਕਵੇ ਇਹ ਡਰਾਮਾ ਕਰਦੇ ਆ ਕਿ ਵਾਟ ਹਿਟਸ ਦੀ ਹੈਡਲਾਈਨਸ ਮਗਰ ਜਿਹੜੇ 13 ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ 400 ਪਾਰ ਵਾਲਿਆਂ ਦੇ ਕੈਂਡੀਡੇਟ ਉਧਾਰੇ ਹੁਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ ਆ ਆਦਮੀ ਤਾਂ ਇੱਕ ਵੀ ਨਹੀਂ ਉਹਦੇ ਵਿੱਚ ਫਿਰ ਉਹਦੇ ਵਿੱਚ ਜ਼ਿਆਦਾਤਰ ਮੰਤਰੀtare ਹੈ ਜਾਂ ਐਮਐਲਏtare ਹੈ ਜਾਂ ਪਰ ਨੋਰਮਲ ਬੰਦਾ ਨਹੀਂ ਹੁੰਦੇ ਵਿੱਚ ਕੋਈ ਦਿਖ ਰਿਹਾ ਨੋਰਮਲ ਨਹੀਂ ਸਾਰੇ ਹੀ ਅਬ ਨੋਰਮਲ ਨਹੀਂ ਦੇਖੋ ਇੱਕ ਵੀ ਇੱਕ ਵੀ ਧੀ ਪੈਨ ਨੂੰ ਟਿਕਟ ਨਹੀਂ ਦਿੱਤੀ 50% ਆਬਾਦੀ ਪੈਣਾ ਦੀ ਹੈ ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਪੈਣ ਦਾ 26000 ਬਣ ਗਿਆ ਇੱਕ ਪਰਿਵਾਰ 'ਚ ਜੇ 5 ਚੀਜ਼ ਨੇ 1.5 ਲੱਖ ਸਵਾ ਲੱਖ ਇੱਕ ਪਰਿਵਾਰ ਦਾ ਦੇਣ ਨਾਲ ਆ ਉਹ ਤਾਂ ਦਿੰਦੇ ਹੀ ਨਹੀਂ ਨੌਕਰੀ ਦੀ ਗੱਲ ਨਹੀਂ ਕਰਦੇ ਫਜ਼ੂਲ ਦੀਆਂ ਗੱਲਾਂ Nobody is above the law and I challenge him ਜੇ ਤੂੰ ਆਪ ਦੇ ਬਾਸਟਰ ਮਹਿੰਦਰ ਦਾ ਮੁੰਡਾ ਟੇਕ ਐਕਸ਼ਨ ਐਂਡ ਯੂ ਵੀ ਵਿਲ ਵੀ ਵਿਲ ਡੀਲ ਵਿਦ ਯੂ ਇਨ ਦਾ ਰਾਈਟ ਪੋਸੀਬਲ ਵੇ ਕਾਨੂੰਨ ਲਾਅ ਤੇ ਉੱਤੇ ਕੋਈ ਨਹੀਂ ਜੀ ਇਹ ਸਭ ਕਹਿਣ ਦੀ ਹੈ ਇਹ ਧਿਆਨ ਭਟਕਾਉ ਮੁੱਦੇ ਨੇ ਮੁੱਦੇ ਦੀ ਗੱਲ ਨਹੀਂ ਕਰਨੀ ਭਾਜਪਾ ਦੀ ਟੌਕੀ ਕਰਨੀ ਹੈ ਸ਼ੁਭ ਕਰਨ ਨੂੰ ਇਨਸਾਫ ਨਹੀਂ ਦੇਣਾ ਪ੍ਰੀਤਪਾਲ ਨੇ ਪਰਚਾ ਨਹੀਂ ਦਰਜ ਕਰਨਾ ਇੱਥੇ ਆ ਕੇ ਤੁਹਾਨੂੰ ਪੁੱਠੀਆਂ ਸਿੱਟੀਆਂ ਗੱਲਾਂ ਮਾਰਨੀ ਹੈ ਇਹ ਭਗਵੰਤ ਮਾਨ ਦਾ ਦੂਜਾ ਨੋਆ ਰਾਜਨੀਤਿਕ ਲਾਰੇਾਂ ਚਕਬੀਰ ਇਸ ਦਾ ਨਾਮ ਦੁਬਾਰੇ ਉੱਪਰ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਹੁੰਦੇ ਵਿਜੀਲੈਂਸ ਦਾ ਤਤਵਾਦ ਤੁਹਾਨੂੰ ਲੱਗਦਾ ਵਿਜੀਲੈਂਸ ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ ਉਹ ਜਿਹੜਾ ਐਮਐਲਏ ਸੀ ਕਾਂਗਰਸ ਦਾ ਚੱਬੇਵਾਰ ਉਦੀ ਇਨਕੁਆਇਰੀ ਉਹਦੀ ਸ਼ਿਕਾਇਤ ਕਰਤਾ ḍu you know ਕੌਣ ਆਮ ਆਦਮੀ ਪਾਰਟੀ ਦਾ ਜੱੱਬੇਵਾਲ ਹੜਕੇ ਦਾ ਸੰਧੂ ਹੈ ਜਿਹਨੇ ਇਲੈਕਸ਼ਨ ਲੜਿਆ ਉਹਦਾ ਸ਼ਿਕਾਇਤ ਕਰਤਾ ਡੀਸੀ ਦੀ ਰਿਪੋਰਟ ਉਹਦੇ ਉਲਟ ਵੀਡੀਓ ਦੀ ਰਿਪੋਰਟ ਉਹਦੇ ਉਲਟ ਉਹ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀਆਂ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ ਜਿਹੜਾ ਪੰਡ ਲੈ ਕੇ ਗਿਆ ਸੀਗਾ ਜੰਜੀਰਾ ਬਣ ਕੇ ਵਿਧਾਨ ਸਭਾ 'ਚ ਗਿਆ ਸੀ ਪਤਾ ਨਹੀਂ ਕਿਹੜੀ ਜੰਜੀਰਾ ਭਗਵੰਤ ਨੇ ਉਹਦੇ ਬੰਨਤੀਆਂ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਲਾਨਤਾ ਗਿਆ ਸੀਗਾ ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ ਚੋਂ ਨਿਕਲਿਆ ਤੇ ਮਾਨਦਾਰ ਕੱਟੜ ਮਾਨਦਾਰੂ ਕੈਂਡੀਡੇਟ ਬਣ ਗਿਆ ਕੈਂਡੀਡੇਟ ਬਣ ਗਿਆ ਸੋ ਇਹ ਜੇ ਕੀ ਕਹਿੰਦੀ ਹੈ ਕੀ ਨਹੀਂ ਕਹਿੰਦੇ ਉਹਨਾਂ ਦੀ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀ ਤੁਸੀਂ ਬਾਲਾ ਨਾ ਤਵੱਜੂ ਦਿਓ ਥੈਂਕ ਯੂ ਜਿਨ੍ਹਾਂ ਦੇ ਕੋਲ ਕੀਤੇ ਹੋਏ ਕੰਮ ਤਾਂ ਗਿਣਨ ਵਾਸਤੇ ਹੈ ਹੀ ਨਹੀਂ ਕਿਉਂਕਿ ਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ ਤਾਂ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਗਿਣਨ ਵਾਲੇ ਉਸ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਜੀ ਤੇ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣ ਕਿ ਕੇ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ ਕੋਈ ਤੁਹਾਡਾ ਕਰਜ਼ਾ ਨਹੀਂ ਮaaf ਕੀਤਾ ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਤੁਹਾਡੇ ਹੱਕ ਦੀ ਨੌਕਰੀਆਂ ਰਾਜਸਥਾਨ ਤੇ ਹਰਿਆਣਾ ਦੇ ਬੱਚਿਆਂ ਨੂੰ ਦੇ ਦਿੱਤੀ ਇਹ ਕੱਚੇ ਪੱਕੇ ਨੂੰ ਡਾਂਗਾ ਨਾ ਮੈਂ ਕੁੱਟ-ਕੁੱਟ ਖਤਮ ਕਰਤਾ ਉਹ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ ਨਾ ਕੋਈ ਸਕੂਲ ਕਟਰ ਈਮਾਨਦਾਰੀ ਦਾ ਸਬੂਤ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜੇ ਲਾਜੇ ਭ੍ਰਿਸ਼ਟਾਚਾਰ 'ਚ ਬੰਦ ਨੇ ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ ਆਹੀ ਕਹਿ ਸਕਦੇ ਨੇ ਮੈਨੂੰ ਹੀ ਭੰਡ ਸਕਦੇ ਆ ਕਿ ਮੈਂ ਇਹ ਕਰਦੀ ਆ ਉਹ ਕਰਦੇ ਕੰਮ ਨਹੀਂ ਕੀਤਾ ਕੰਮ ਤਾਂ ਲੋਕੀ ਗਨਾ ਦੇਣਗੇ ਨਾ ਜੀ ਜਿਹੜਾ ਉਹਨਾਂ ਨੇ ਜੇਲਾ ਚ ਡੱਕਦਾ ਸੀ ਜੀ ਵੈਸੇ ਜੀ ਇੱਕ ਇਹ ਸੌਰੀ ਮੈਂ ਕੱਲ ਐਡ ਕਰ ਰਿਹਾ ਜੀ ਦੀ ਮੋਟੀ ਸ਼ਰਮ ਹੈ ਕਿਉਂਕਿ ਭਗਵੰਤ ਜੇ ਤਾਂ ਨਹੀਂ ਆ ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ ਹੈ ਤਾਂ ਗੁੱਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਦਲ ਬਦਲੂ ਕਈ ਪਾਰਟੀਆਂ ਬਦਲ ਗਏ ਮਗਰ ਇੰਨੀ ਮਾੜੀ ਸ਼ਬਦਾਵਲੀ RAMGARHIYA ਭਾਈਚਾਰਿਆ ਲਈ ਸੁਨਿਆਰੇ ਭਾਈਚਾਰ ਲਈ ਇਹਨਾਂ ਦਾ ਕੈਬਨਿਟ ਦੇ ਵਜ਼ੀਰ ਨੇ ਲਾਲਜੀਤ ਭੁੱਲਣ ਨੇ ਵਰਤੀ ਆ ਕੀ ਉਹ ਉਹਨੂੰ ਕੰਡੈਮਨਡ ਕਰਦੇ ਹਿਸ ਐਗਰੀਕਲਚਰ ਮਿਨਿਸਟਰ ਸ਼ੋਭਕਰਨ ਤੇ ਪਰਚਾ ਭਗਵੰਤ ਮਾਨ ਨੇ ਨਹੀਂ ਕੀਤਾ ਕਿ ਉਹਨੂੰ ਕੰਡੈਮਨਡ ਕਰਦੇ ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ ਕਿ ਉਸ ਨੂੰ ਕੰਡੈਮਨਡ ਕਰਦੇ ਕਿ ਭਾਜਪਾ ਦੀ ਟੌਪੀ ਕਰਦੇ ਮੁਆਵਜ਼ਾ ਨਹੀਂ ਮਿਲਿਆ 20-20 ਹਜ਼ਾਰ ਨਾ ਗੁਲਾਬੀ ਛੁੰਡੀ ਦਾ ਨਕੜੇ ਮਾਰੀ ਦਾ ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਪੀ ਦਵਾਂਗੇ ਕਿਸਾਨ ਖੁਦਕੁਸ਼ੀ ਰੋਕ ਨਹੀਂ ਰਹੀ ਅੱਜ ਉਹ ਕਿਸਾਨੀ ਮੰਤਰੀ ਹੋ ਕੇ ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਹੋਰ ਨੂੰ ਸਵਾਲ ਪੁੱਛਣਾ ਸਰਕਾਰ ਥੋੜੀ ਮਹਿਕਮਾ ਥੋੜਾ ਤੇ ਬੇਸ਼ਰਮੀ ਕੱਲੀ ਬੱਲੇ ਰਹਿ ਗਏ ਮੇ ਜੀਤਿਆ ਸਾਹਿਬ ਜਿਹੜਾ ਆਈਐਸ ਹੋਣ ਦੇ ਉੱਤੇ ਉਹਨਾਂ ਨੂੰ ਅੱਜ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ ਇਹ ਇਹਦੇ ਨਾਲ ਇੱਕ ਬਰਦਾ ਸਵਾਲ ਆ ਜੀ ਕਿ ਏਡੀਜੀ ਵੀ ਰਿਜ਼ਾਈਨ ਕਰਦੇ ਹੈਗੇ ਉਹਨਾਂ ਦਾ ਰਿਜ਼ਾਈਨ ਅਸੈਪਟ ਕਰ ਲਿਆ ਜਾਂਦਾ ਇੱਕ ਆਈਐਸ ਰਿਜ਼ਾਈਨ ਕਰਦੇ ਆ ਉਹ ਵੀ ਪਾਰਟੀ ਜੁਆਇਨ ਕਰਦੇ ਉਹ ਕਾਂਗਰਸ ਜੁਆਇਨ ਕਰਦਾ ਬੀਜੇਪੀ ਪਰ ਉਹਨਾਂ ਦਾ ਅਸੈਪਟ ਕੀਤਾ ਇਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਇੱਕ ਵਾਰ ਤੁਹਾਨੂੰ ਬੇਨਤੀ ਕਰਾਂਗੇ ਤੁਸੀਂ ਏਡੇ ਭੋਲੇ ਨਾ ਬਣੋ ਇਹ ਜੋ ਖੁਸ਼ ਅਖਬਾਰ 'ਚ ਆ ਰਿਹਾ ਨਾ ਉਹ ਸੱਚ ਨਹੀਂ ਹੈ ਉਨ੍ਹਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ ਅੱਜ ਆਲੀ ਚਿੱਠੀ ਲੱਗਣੀ ਨਹੀਂ ਲੱਗਣੀ ਕਿ ਸਮਝੋ ਅਮੇਦਸ਼ਾਹ ਦਾ ਫੋਨ ਆਇਆ ਕਿ ਸਾਡਾ ਕੈਂਡੀਡੇਟ ਬਾਲਾ ਕਮਜ਼ੋਰ ਹੈ ਸਾਨੂੰ ਸ਼ਾਇਦ ਬਦਲਣਾ ਪੈਣਾ ਹੁਣ ਇਹੀ ਬਹਾਨਾ ਲਾ ਇਹ ਸਭ ਅਮੇਦਸ਼ਾਹ ਦੀਆਂ ਧਾਰਾਂ ਭਗਵੰਤ ਮਾਨ ਦੇ ਹੀ ਨਹੀਂ ਤਾਂ ਉਹ ਜਰਮਨੀ ਵਾਲੀ ਵੀਡੀਓ ਕੱਢ ਦੇਣੀ ਜਦੋਂ ਸ਼ਰਾਬ ਪੀਤੇ ਤੇ ਜਹਾਜ਼ ਤੇ ਨਹੀਂ ਚੜਨ ਦੇਣਾ ਤੂੰ ਏਡੇ ਭੋਲੇਲਾ ਬਣੋ ਜੋ ਹਮੇਸ਼ਾ ਕਹਿੰਦਾ ਇਹ ਕੇਜਰੀਵਾਲ ਦੇ ਅੱਖੇ ਨਹੀਂ ਲੱਗਦਾ ਇਹ ਮਿਲ ਜਾਦਾ ਬੰਦਾ ਮੈਂ ਇੱਕ ਨਾ ਚਿੰਦੇ ਨੂੰ ਤਦੇ ਕਹਿ ਰਿਹਾ ਇਸ ਲਈ ਇਹ ਕਿਉਂ ਹੋਇਆ ਕੀ ਨਹੀਂ ਹੋਇਆ ਮੈਂ ਤਾਂ ਆਪ ਬੇਤੀ ਕਰੂੰਗਾ ਕਿ ਭੈਣ ਜੀ ਬੀਬੀ ਮਲੂਕਾ ਜੀ ਨੂੰ ਲੜ ਲੈਣ ਦਿਓ ਨਾਲ ਨੂੰ ਪਰੇਸ਼ਾਨ ਕਰੋ ਕੋਸਤੀ ਵਿੱਚ ਕੋ ਵਾਅਦਾ ਘਾਟਾ ਰਹਿ ਗਿਆ ਹੀ ਕਾਗਜ਼ ਸਹੀ ਕਰਾਉਣ ਤੇ ਦੇ ਦੇ ਦਿਆਂਗੇ ਨਾਲ ਜਾ ਕੇ ਹੁਣ ਲੜ ਲੈਣ ਦਿਓ ਉਹਨਾਂ ਪਿਛੇ ਹਟਾ ਦੇ ਓਏ ਭਾਈ ਲਾਸਟ ਵਾਰ 108 ਸਟੋਰ ਵਿੱਚ ਸੈਂਟਰ ਕੋਲ ਵਿਧੀ ਕਹਿੰਦੇ ਐ ਕਿੰਨੀਆਂ ਪਾਲ ਇੱਥੇ ਆਏ ਨੇ ਐਮ ਜਾਇਆਗਾ ਰੈਫਾਇਨਰੀ ਆਈ ਐ ਸੈਂਟਰ ਯੂਨੀਵਰਸਿਟੀ ਆਈ ਐ ਜਿੰਨੇ ਕੰਮ ਤੁਸੀਂ ਕਾਨੂੰਨੀਓ ਸਟੇਜ ਤੋਂ ਉਹ ਕਹਿੰਦੇ ਸਾਰੇ ਸੈਂਟਰ ਦੇ ਨੇ ਬੀਬੀ ਕਾਹਦੇ ਨਾਂ ਦੀਆਂ ਵੋਟਾਂ ਮੰਗਦੀਆਂ ਬੀਬੀ ਕਿਉਂ ਕਹਿੰਦੇ ਬੀਬਾ ਜੀ ਨੂੰ ਫੇਰ ਪੁੱਛ ਲਿਓ ਮੇਰੇ ਤੋਂ ਲੈ ਮੇਰੇ ਨਾਲ ਫੇਰ ਪੁੱਛ ਲਿਆ ਨਾ ਤਾਂ ਰੋਜ਼ ਪੁੱਛਦੀ ਮੈਨੂੰ ਅੱਜ ਬੱਤਰਵਾ ਲੈਣ ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ ਉਦੋਂ ਨਾ ਆ ਗਿਆ ਉਦੋਂ ਨਾ ਆ ਗਿਆ ਮੇਰਾ ਵੀਰ ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਐ ਕਿਸੇ ਨੇ ਜਾ ਕੇ ਕੇਸ ਪੇਸ ਕਰਨਾ ਹੁੰਦਾ ਔਰ ਉਹ ਕੇਸ ਜੇ ਜਾ ਕੇ ਕਿਸੇ ਨੇ وکਾਲਤ ਕਰਕੇ ਗਲ 'ਚ ਗੂਠ ਕਹਿ ਲੋ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖ 'ਚ ਜੇ ਫੈਸਲਾ ਕਰਾਇਆ ਉਹ ਉਦੋਂ ਹੀ ਹੋਇਆ ਜਦੋਂ ਬੀਬਾ ਹਰਸ਼ੀਮਰਤ कौर ਬਾਦਲ ਐਮਪੀ ਬਣੇ ਹੁਣ ਠੀਕ ਆ ਜਿਹੜੇ ਇਹ ਗੱਲ ਕਹਿੰਦੇ ਉਹਦੋਂ ਤਾੜੀਆਂ ਮਾਰਦੇ ਸੀ ਬੀਬਾ ਦੇ ਨਾਲ ਬੈ ਕੇ ਮੈਂ ਵੇਖੀਆਂ ਫੋਟੋ ਉਹਨੂੰ ਮਜਬੂਰੀ ਆ ਕਿ ਪਾਰਟੀਆਂ ਬਦਲ ਗਏ ਹੋਣ ਤੁਨ ਸਵਾਲ ਉਠਾਉਣੇ ਆ ਲੂਕ ਬੋਲਦਾ ਕੰਮ ਹੈ ਕਹਿਣਾ ਪੁੱਛਤਾ ਕਹਿਣਗੇ